ਲੱਗਿਆ ਜੀ। ਮਤਲਬ ਮੈਂ ਤਾਂ ਬਲੈਸਡ ਫੀਲ ਕਰ ਰਿਹਾ ਇਸ ਗੱਲ ਲਈ ਬਹੁਤ। Thank you.
Happy, ਬਹੁਤ ਸੋਹਣਾ ਮਿਊਜ਼ਿਕ, ਕਮੈਂਡੇਬਲ ਜੌਬ ਮਿਊਜ਼ਿਕ ਜਿਹੜਾ ਹੈ।
ਮੈਂ ਬਹੁਤ ਇਮੋਸ਼ਨਲ ਹੋਇਆ ਜੀ। ਮੈਂ ਕਈ ਗੱਲਾਂ ਨਾ, ਇੱਕ ਸ਼ੇਰ ਸੀਗਾ ਕਿ ਸਾਡਾ ਮੋਹ ਹੈ ਖੰਡਿਆਂ ਗੱਤਕਿਆਂ ਨਾਲ, ਅਸੀਂ ਵੈਰੀ ਵੇਖ ਕੇ ਲੁਕਦੇ ਨਹੀਂ, ਸਾਨੂੰ ਸਾਜ਼ਿਸ਼ ਚੱਲੇ ਮੁਕਾਉਣੇ ਦੀ, ਅਸੀਂ ਮੁੱਕਦੇ ਨਹੀਂ, ਅਸੀਂ ਮੁੱਕਦੇ ਨਹੀਂ।
ਨਾਲ ਜੁੜਦਾ ਹੈ ਵੀ ਬੱਚਿਆਂ ਨੂੰ ਦਿਖਾਈ ਜਾਵੇ।
ਕੱਲੀ ਫੈਮਿਲੀ ਵਾਸਤੇ ਨਹੀਂ ਜੀ, ਸਾਰੇ ਜਿੰਨੇ ਦੁਨੀਆ ਦੇ ਪੰਜਾਬੀ ਆ ਉਹਨਾਂ ਨੂੰ ਤੇ ਈਵਨ ਨਾਨ ਪੰਜਾਬੀਆਂ ਨੂੰ ਵੀ ਇਹ ਤੋਂ ਪਤਾ ਲੱਗੂਗਾ ਕਿ ਸਾਡਾ ਇਤਿਹਾਸ ਕਿੰਨਾ ਸਟਰੋਂਗ ਸੀਗਾ।
ਨਹੀਂ
ਪੰਜਾਬੀ ਭਾਜੀ, ਜਿਵੇਂ ਹਿੰਦੀ ਦੇ ਵਿੱਚ ਇਹ ਮੂਵੀ ਬਣੀ ਆ, ਪਹਿਲੀ ਵਾਰ ਹੋਇਆ ਪੰਜਾਬੀ ਮੂਵੀ ਦੋਨਾਂ ਭਾਸ਼ਾ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਆ।
ਹਾਂਜੀ।
ਵੱਡਾ ਸਿਨੇਮਾ ਸਾਡਾ ਕ੍ਰੀਏਟ ਹੋਣ ਜਾ ਰਿਹਾ, ਤੁਹਾਨੂੰ ਲੱਗਦਾ ਕਿ ਅਸੀਂ ਹੁਣ ਉਹ ਦਿਨ ਦੂਰ ਨਹੀਂ ਕਿ ਜਦੋਂ ਕਿਹਾ ਜਾਂਦਾ ਸੀ ਕਿ ਬਾਲੀਵੁੱਡ ਜਾਂ ਸਾਊਥ ਦੇ ਨਾਲ ਸਾਨੂੰ ਕੰਪੇਅਰ ਕੀਤਾ ਜਾਂਦਾ ਸੀ, ਕਦੇ ਸਾਡੇ ਨਾਲ ਵੀ ਕੰਪੇਅਰ ਹੋਇਆ ਕਰੂਗਾ?
ਨਹੀਂ, I think ਇਹ ਪੂਰੀ ਕੰਪੀਟੀਟਿਵ ਮੂਵੀ ਹੈ ਜੀ। ਜਿੰਨੀਆਂ ਵੀ ਹੁਣ ਤੱਕ ਐਕਸ਼ਨ ਫਿਲਮਾਂ ਜੇ ਆਪਾਂ ਈਵਨ ਇੰਗਲਿਸ਼ ਵੀ ਦੇਖੀਆਂ ਜਾਂ ਹਿੰਦੀ ਵੀ ਦੇਖੀਆਂ ਜਾਂ ਸਾਊਥ ਵਾਲੀਆਂ ਦੇਖੀਆਂ, ਬਹੁਤ ਜ਼ਿਆਦਾ ਸਾਰੇ ਗਰੇਵਾਲ ਪਰਿਵਾਰ ਨੂੰ ਬਹੁਤ ਬਹੁਤ ਵਧਾਈ। ਬਹੁਤ ਮਿਹਨਤ ਕੀਤੀ ਲੱਗਦੀ ਆ, ਜਵਾਕਾਂ ਨੇ ਬਹੁਤ ਮਿਹਨਤ ਕੀਤੀ ਆ, ਜਿਹੜੀ ਕਿ ਮੈਨੂੰ ਦੇਖ ਕੇ ਬਹੁਤ ਖੁਸ਼ੀ ਹੋਈ। ਬਹੁਤ ਬਹੁਤ ਜ਼ਿਆਦਾ ਵਧੀਆ ਜੀ। Thank you so much, thank you. ਲੜੇ ਨੇ ਖਾਲਸੇ, ਉਹ ਦਿਖਾਇਆ ਗਿਆ ਜੀ। ਸਾਰੇ ਗਰੇਵਾਲ ਪਰਿਵਾਰ ਨੂੰ ਬਹੁਤ ਬਹੁਤ ਵਧਾਈ।
ਵਧੀਆ, ਬਹੁਤ ਵਧੀਆ।
ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਤੇ ਕਮਾਲ।
ਬਹੁਤ ਵਧੀਆ ਵੀ।